ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਲੁਹਕਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਕੈਰੋਂ ਤੋਂ ਦੋਸਤੋ ਜਿਹੜੀ ਬਿਲਕੁਲ ਸੜਕ ਪਿੰਡ ਆਨੰਦਪੁਰ ਨੂੰ ਆਉਂਦੀ ਆ, ਬਿਲਕੁਲ ਸਰਹਾਲੀ ਵਾਲੀ ਦੋਸਤੋ ਹੱਦ ਹੈਗੀ ਆ, ਠੀਕ ਆ ਜੀ, ਸਰਹਾਲੀ ਮੰਡ ਵਾਲੀ ਹੱਦ ਆ। ਤੇ ਵੀਰ ਗੁਰਪ੍ਰੀਤ ਦੇ ਕੋਲੇ ਆਏ ਆ। ਪਹਿਲਾਂ ਵੀ ਦੋਸਤੋ ਇਸ ਘਰੋਂ ਆਪਾਂ ਕਾਫੀ ਵੀਡੀਓ ਅਪਲੋਡ ਕੀਤੀਆਂ ਨੇ ਤੇ ਪਸ਼ੂ ਵਪਾਰ ਦਾ ਕੰਮ ਆ। ਪਸ਼ੂ ਵਪਾਰ ਦਾ ਕੰਮ ਆ ਦੋਸਤੋ, ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਰਹਿੰਦੇ ਆ। ਸੋ ਬਾਕੀ ਸਮੇਂ-ਸਮੇਂ ਨਾਲ ਕੋਈ ਵੀਰ ਆਪਣਾ ਸੰਪਰਕ ਬਣਾ ਕੇ ਰੱਖ ਸਕਦਾ, ਵਪਾਰ ਦਾ ਕੰਮ ਆ ਵੀਰ ਦਾ। ਅੱਜ ਦੋਸਤੋ 3 ਅਕਤੂਬਰ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਆ। ਸਮਾਂ ਤੁਸੀਂ ਨੋਟ ਕਰ ਲਓ, ਕੋਈ ਸ਼ਾਮ ਦੇ 5 ਵਜੇ ਦਾ ਸਮਾਂ ਹੈਗਾ। ਬਿਲਕੁਲ ਦੋਸਤੋ, ਅੱਜ ਇਸ ਵੀਡੀਓ ਦੇ ਵਿੱਚ ਦੋ ਮੱਝਾਂ ਝੋਟੀਆਂ ਤੁਹਾਨੂੰ ਬਿਲਕੁਲ ਗੱਭਣ, ਦੋ ਮੱਝਾਂ ਜਿਹੜੀਆਂ ਦੋਸਤੋ ਬਿਲਕੁਲ ਤਾਜ਼ੀਆਂ ਸੂਈਆਂ ਦਿਖਾ ਦਾਂਗੇ। ਇੱਕ ਬਿਨ ਬੱਚਿਓਂ ਜਿਹੜੀ ਦੋਸਤੋ ਝੋਟੀ ਆ, ਲਾਸਟ ਦੇ ਵਿੱਚ ਆਪਾਂ ਉਹਦੀ ਵੀ ਡਿਟੇਲ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਵੀਡੀਓ ਨੂੰ ਐਂਡ ਤੱਕ ਦੇਖ ਲਿਓ ਦੋਸਤੋ, ਸਕਿਪ ਨਾ ਕਰਿਓ। ਬਹੁਤੇ ਵੀਰ ਤੁਸੀਂ ਵੀਡੀਓ ਸਕਿਪ ਕਰਕੇ ਵੇਖਦੇ ਹੋ ਤੇ ਇਨਫੋਰਮੇਸ਼ਨ ਜਿਹੜੀ ਅਧੂਰੀ ਮਿਲਦੀ ਆ। ਆਓ ਕਰਦੇ ਹਾਂ ਗੱਲਬਾਤ ਵੀਰ ਗੁਰਪ੍ਰੀਤ ਦੇ ਨਾਲ, ਪੁੱਛਦੇ ਹਾਂ ਦੋਸਤੋ ਕੀ ਡਿਟੇਲ ਆ, ਕੀ ਇਨਫੋਰਮੇਸ਼ਨ। ਸਭ ਤੋਂ ਪਹਿਲਾਂ ਵੀਰ ਗੁਰਪ੍ਰੀਤ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਹੋਰ ਸੰਧੂ ਸਾਹਿਬ ਠੀਕ ਠਾਕ?
ਬਹੁਤ ਵਧੀਆ, ਆਪਦੇ ਸੁਣਾਓ, ਠੀਕ ਠਾਕ ਜੀ?
ਹਾਂਜੀ ਵਧੀਆ, ਠੀਕ ਠਾਕ।
ਅੱਛਾ ਗੁਰਪ੍ਰੀਤ ਵੀਰ, ਪਸ਼ੂ ਵਪਾਰ ਦਾ ਕੰਮ ਫਿਰ ਇਸੇ ਤਰ੍ਹਾਂ ਵਧੀਆ ਚੱਲੀ ਜਾਂਦਾ?
ਹਾਂਜੀ ਚੱਲੀ ਜਾਂਦਾ ਜੀ।
ਠੀਕ ਹੈ। ਅੱਜ ਪਸ਼ੂ 5 ਵਿਕਾਊ ਆਪਣੇ ਕੋਲ?
ਹਾਂਜੀ 5 ਵਿਕਾਊ।
ਠੀਕ ਆ, ਮੱਝਾਂ ਹੀ ਆ, ਵਹਿੜਾਂ ਨਹੀਂ ਆਈਆਂ ਅੱਜ?
ਹਾਂਜੀ ਮੱਝਾਂ ਹੀ ਆ ਜੀ ਅੱਜ।
ਵਹਿੜਾਂ ਵੂੜਾਂ ਦਾ ਕਿਵੇਂ ਆ?
ਵਹਿੜਾਂ ਲਿਆਉਣੇ ਆ, ਮੰਗ ਵਾਲਾ ਵੀਰ ਕਰਨ ਡਏ ਆ, ਫੋਨ ਆਉਂਦੇ ਆ ਤੇ ਹੁਣ ਮੱਝਾਂ ਦਾ ਕਰਕੇ ਲੈਂਦੇ ਦੋ ਤਿੰਨ ਵਾਰਾਂ।
ਠੀਕ ਹੈ ਜੀ।
ਤੇ ਹਾਂਜੀ
ਠੀਕ ਆ। ਸੋ ਨਹੀਂ ਤੇ ਦੋਸਤੋ ਜ਼ਿਆਦਾਤਰ ਜਿਹੜੀਆਂ ਵਹਿੜਾਂ ਇਸ ਘਰੋਂ ਵੇਖਣ ਦੇ ਵਿੱਚ ਮਿਲਦੀਆਂ, ਠੀਕ ਆ।
ਪਿਛਲੇ ਸਾਲ ਬਹੁਤ ਵੈੜ ਵੇਚੀ ਆਪਾਂ। ਹਾਂਜੀ
ਬਿਲਕੁਲ। ਤੇ ਫਿਲਹਾਲ ਅੱਜ ਜਿਹੜੀਆਂ ਮੱਝਾਂ ਨੇ ਇਹਨਾਂ ਦੀ ਆਪਾਂ ਕਰਦੇ ਹਾਂ ਜਾਣਕਾਰੀ ਸਾਂਝੀ ਤੁਹਾਡੇ ਨਾਲ। ਪਹਿਲੇ ਨੰਬਰ ਤੇ ਵੀਰ ਗੁਰਪ੍ਰੀਤ ਇੱਥੇ ਆ ਜਾਓ ਵੀ ਆਹ ਜਿਹੜੀ ਪਹਿਲੇ ਨੰਬਰ ਤੇ ਝੋਟੀ ਆ, ਇਹ ਸੂਆ ਕਿੰਨਵਾਂ ਸੂੰਦੀ ਹੈ ਤੇ ਕਿੰਨੇ ਕੁ ਦਿਨ ਲੈਂਦੀ ਹੈ ਜੀ?
ਹਾਂਜੀ, ਇਹ ਵੀਰ ਜੀ ਦੂਜਾ ਸੂਆ ਸੂੰਦੀ ਆ ਤੇ ਦਿਨ 5-4 ਲੈ ਜਾਊਗੀ, 6 ਦੰਦ ਆ ਜੀ।
ਹਾਂਜੀ, ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ,
ਮੂੰਹ ਦੰਦੋਂ ਦੋਸਤੋ 6 ਦੰਦ ਦਾ, ਠੀਕ ਆ। ਦੂਜਾ ਸੂਆ ਸੂਣੀ ਆ, ਬਾਕੀ ਦੰਦੋਂ ਜਿਹੜੀ ਦੋਸਤੋ 6 ਦੰਦ ਆ, ਠੀਕ ਆ ਜੀ। ਤੇ ਆਹ ਤੁਸੀਂ ਵੇਖ ਸਕਦੇ ਜੀ, ਠੀਕ ਆ। ਫੇਸ ਕੁਆਲਿਟੀ ਬਹੁਤ ਸੋਹਣੀ ਆ, ਬਿਲਕੁਲ ਰਿੰਗ ਸਿੰਗ ਜਿਹੜਾ ਦੋਸਤੋ ਕੁੰਡੀ ਚੂਰ ਬਿਲਕੁਲ ਹੈਗੀ ਹੈ, ਠੀਕ ਆ। ਤੇ ਹਾਈਟ ਦੀ ਜੇਕਰ ਆਪਾਂ ਗੱਲ ਕਰ ਲਈਏ ਤੇ ਮੀਡੀਅਮ ਹਾਈਟ ਦੇ ਵਿੱਚ ਆ, ਵਜਨ ਲੋਡ ਪੂਰਾ, ਠੀਕ ਆ, ਪੂਰੀ ਵਜਨਦਾਰ ਹੈਗੀ, ਠੀਕ ਆ। ਸੋ ਰਾਜੀ ਆ ਪੂਰੀ ਤੇ 5-6 ਦਿਨ ਕੱਢ ਜੂ ਜੀ, ਹਨਾ?
ਹਾਂਜੀ 5-6 ਦਿਨ ਕੱਢ ਜੂਗੀ। ਹਾਂਜੀ ਹਾਂਜੀ, ਬਾਂਝੀ ਬਹੁਤ ਚੰਗੀ ਝੋਟੀ।
ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ, ਤਿੱਪਣ ਪੋਲੀ ਆ, ਦੁੱਧ ਵੀ ਇਹਨੇ ਕੋਈ 12 ਕੁ ਲੀਟਰ ਪਹਿਲਾਂ ਸਵੇਰ ਦੱਸਦੇ ਜਿੰਨਾ ਕੋ ਆਪਾਂ ਲਈ ਵੀ ਕੱਢਿਆ।
ਬਾਕੀ ਚੰਗੀ ਆ, ਤਿੱਪਣ ਵਧੀਆ ਪੋਲੀ, ਠੀਕ ਆ, ਠੀਕ ਹੈ ਜੀ, ਠੀਕ ਆ।
ਹਾਂਜੀ
ਸੋ ਪਹਿਲੇ ਸੂਏ ਦੋਸਤੋ ਚੰਗਾ ਮਿਲ ਕਰਿਆ, ਠੀਕ ਆ। ਦੱਸਣ ਮੁਤਾਬਕ ਆ ਵੀ 12 ਕਿਲੋ ਚਵਾਈ ਰਹੀ ਆ, ਠੀਕ ਆ। ਤੇ ਇਹਨੂੰ ਖੋਲ ਕੇ ਵੀਰ ਤੋਰ ਦਿਓ, ਠੀਕ ਆ। ਸੋ ਬਾਕੀ ਆ ਬਿਲਕੁਲ ਤਸੱਲੀ ਨਾਲ ਦੋਸਤੋ ਆ ਤੁਹਾਨੂੰ ਆਪਾਂ ਦਿਖਾ ਰਹੇ ਆ, ਵਜਨ ਲੋਡ ਪੂਰਾ ਹੈਗਾ, ਠੀਕ ਆ। ਰਾਜੀ ਆ ਫੁੱਲ, ਬੜਾ ਵਜਨ, ਫੁੱਲ ਵਜਨ ਲੋਡ। ਆਹ ਦੇਖੋ, ਆਹ ਅਡਰ ਕੁਆਲਿਟੀ ਤੁਹਾਨੂੰ ਦਿਖਾਵਾਂਗੇ ਜੀ। ਅਜੇ 5-4 ਦਿਨ ਜਿਹੜੇ ਦੋਸਤੋ ਕੱਢਣੇ ਆਏ ਨੇ, ਠੀਕ ਆ। ਤੇ ਲੇਵੇ ਅਡਰ ਦੀ ਕੁਆਲਿਟੀ ਤੁਸੀਂ ਆਪ ਦੇਖ ਲਓ ਵੀ ਹੁਣ ਤਕਰੀਬਨ ਕਾਫੀ ਕਮਾਲ ਦਾ ਲੇਵਾ ਤਿਆਰ ਕਰੀ ਬੈਠੀ ਆ। ਜੇਕਰ ਦੋਸਤੋ ਆਪਾਂ 5-4 ਦਿਨਾਂ ਦੀ ਗੱਲ ਕਰ ਲਈਏ ਤੇ ਇੰਨੇ ਦਿਨਾਂ ਦੇ ਵਿੱਚ ਹੋਰ ਵੀ ਅਡਰ ਜਿਹੜਾ ਦੋਸਤੋ ਖੋਲ੍ਹਣਾ ਹੈ, ਠੀਕ ਆ। ਬਾਕੀ ਥਣ ਥੁਣ ਦੀ ਵਿੱਥੀ ਸੋਹਣੀ ਆ ਤੇ ਵੰਡ ਵੁੰਡ ਆਪਸੀ ਜਿਹੜੀ ਘੱਟੋ ਘੱਟ ਵੀ ਚੱਪੇ ਚੱਪੇ ਤੇ ਥਣ ਆ, ਤੁਸੀਂ ਆਪ ਦੇਖ ਲਓ, ਠੀਕ ਆ ਜੀ।
ਕਮਾਲ ਦੀ ਅਡਰ ਕੁਆਲਿਟੀ ਹੈ, ਠੀਕ ਆ। ਤੇ ਇਸ ਵਾਰ ਵੀ ਜਿਹੜੀ ਦੋਸਤੋ ਚੰਗੀ ਖਾਸੀ ਉਮੀਦ ਆ ਦੁੱਧ ਦੇ ਵਿੱਚ ਇਸ ਤੋਂ, ਠੀਕ ਆ। ਜਿੱਦਾਂ ਕਿ ਪਹਿਲੇ ਸੂਏ ਹੀ ਵਧੀਆ ਮਿਲਕਿੰਗ ਤੇ ਚੱਲੀ ਹੈ, 12 ਕੁ ਲੀਟਰ ਦੀ ਜਿਹੜੀ ਚਵਾਈ ਕਰਾਈ ਹੈ, ਠੀਕ ਆ। ਤੇ ਕੀ ਮੁੱਲ ਰਹੂਗਾ ਵੀਰ ਇਹਦਾ ਲੈਣ ਦੇਣ?
ਵੀਰ ਇਹਦਾ ਇੱਕ ਵੀ ਮੁੱਲ ਆ, 15,000 ਚੋਂ ਛੋਟ ਛੱਪਾ ਹੋ ਜੂ।
ਆ 1.20 ਚੋਂ
ਹਾਂਜੀ, 15 ਦੀ ਦੇ ਦਾਂਗੇ ਕਿ ਛੋਟ ਛੱਡ ਹੋ ਜੂ।
1.15 ਦੀ ਹਾਂ ਨਾ ਹੋ ਜਾਊਗੀ, ਠੀਕ ਹੈ ਜੀ।
ਹਾਂ, ਹਾਂਜੀ ਹਾਂਜੀ
1,15,000 ਦੀ ਦੋਸਤੋ ਲੈਣ ਦੇਣ ਹੋ ਜਾਊਗੀ, ਠੀਕ ਆ। 1,20,000 ਵੈਸੇ ਡਿਮਾਂਡ ਆ ਤੇ ਵਿੱਚੋਂ 5,000 ਵੀਰ ਦਾ ਵੀ ਮੌਕੇ ਤੇ ਆ ਜਿਹੜੀ ਲੈਸ ਆ ਉਹ ਕੀਤੀ ਆ ਵੀ 1,15,000 ਦੀ ਹਾਂ ਨਾ, ਠੀਕ ਆ। ਤੇ ਬਾਕੀ ਝੋਟੀ ਆਣ ਕੇ ਵੇਖੋ, ਤਸੱਲੀ ਕਰਿਓ, ਪੂਰੀ ਰਾਜੀ ਆ, ਪੂਰੀ ਖਬਰਦਾਰ, ਠੀਕ ਆ, ਪਸੰਦ ਆਊਗੀ। ਤੇ ਇਸ ਤੋਂ ਬਾਅਦ ਇੱਕ ਸੈਕੰਡ ਜਿਹੜੀ ਦੋਸਤੋ ਤੁਹਾਨੂੰ ਇੱਕ ਆਹ ਦਿਖਾਉਣੀ ਹੈ ਝੋਟੀ, ਇਹ ਲੋਹੀ ਦੇ ਵਿੱਚ ਆ ਗਈ ਜੀ, ਲੋਹੀ ਆ ਗਈ।
ਹਾਂਜੀ, ਲੋਹੀ ਝੋਟੀ ਹੈ ਜੀ।
ਇਹ ਸੂਆ ਕਿੰਨਾ?
ਹਾਂਜੀ, ਦੂਜਾ ਸੂਆ ਵੀਰ ਜੀ ਵੀ।
ਦੂਜਾ ਸੂਆ ਸੂਣਾ ਇਹਨੇ।
ਹਾਂਜੀ ਹਾਂਜੀ, ਦਿਨ ਵੀਰ ਜੀ 12 ਕੁ ਰਹਿੰਦੇ ਆ ਜੀ।
ਤੇ ਦਿਨ ਇਹਦੇ ਕਿੰਨੇ ਬਾਕੀ? 12,
ਹਾਂਜੀ, ਘਰ ਵਾਲਿਆਂ ਦੇ ਦੱਸਣ ਦੇ ਮੁਤਾਬਕ।
ਠੀਕ ਹੈ ਜੀ।
ਹਾਂਜੀ,
12 ਦਿਨ ਦੋਸਤੋ ਇਸ ਝੋਟੀ ਨੇ ਲੈ ਜਾਣੇ ਆ। ਇਹ ਵੀ ਦੂਜਾ ਸੂਆ ਸੂੰਦੀ ਹੈ, ਠੀਕ ਆ।
ਖੋਲ ਦੇ।
ਤੇ ਹਾਈਟ ਕੱਦ ਤੁਸੀਂ ਇਹਦਾ ਵੇਖੋਗੇ ਦੋਸਤੋ, ਤਕਰੀਬਨ ਵੱਡੇ ਹਾਈਟ ਕੱਦ ਦੀ ਆ। ਖੋਲ ਕੇ ਵੀ ਤੋੜ ਕੇ ਦਿਖਾਉਣੇ ਆ, ਠੀਕ ਆ। ਲੈ ਜੂ ਹਫਤਾ ਹਨਾ, ਖੁੱਲਾ ਡੁੱਲਾ ਜੀ।
ਹਾਂਜੀ, ਲੈ ਜੂ 10 ਦਿਨ ਤੇ ਲੈ ਜੂ ਵੀਰ ਜੀ।
10 ਦਿਨ ਲੈ ਜੂਗਾ, ਹਫਤਾ 10 ਦਿਨ, ਠੀਕ ਆ ਜੀ।
ਆ ਕੱਲ ਪਰਸੋਂ ਦੀ ਲੱਥੀ ਜਾਣ ਡਈ ਆ। ਹਾਂ, ਪੈ ਗਈ ਲਾਏ।
ਹਜੇ ਲਾਏ ਪਈ ਆ ਦੋਸਤੋ, ਤਕਰੀਬਨ ਬੰਨਾ ਹੀ ਸ਼ੁਰੂ ਹੋਈ ਹਜੇ।
ਹਾਂਜੀ,
ਤੇ ਲੋਹੀ ਬਰੀਡ ਦੇ ਵਿੱਚ, ਠੀਕ ਆ, ਲੋਹੀ ਨਸਲ ਆ ਤੇ ਲੋਹੀ ਮੱਝ, ਲੋਹੀ ਝੋਟੀ ਜਿਹੜੀ, ਠੀਕ ਆ ਜੀ। ਅਡਰ ਦੀ ਕੁਆਲਿਟੀ ਬਿਲਕੁਲ ਤੁਹਾਡੇ ਸਾਹਮਣੇ ਆ ਤੇ ਹਾਈਟ ਫੁੱਲ ਬੜਾ ਫੁੱਲ ਵੱਡੀ, ਠੀਕ ਆ, ਵਜਨਦਾਰ ਖੂਬ। ਆਹ ਦੇਖੋ, ਆਹ ਫੇਸ ਕੁਆਲਿਟੀ ਵੇਖੋ, ਠੀਕ ਆ ਜੀ। ਸਿੰਗੀ ਸੁੰਗੀ ਬਹੁਤ ਸੋਹਣੀ, ਛੋਟਾ ਜਿਹਾ ਸਿੰਗ, ਠੀਕ ਆ, ਵੇਖਿਆ ਜੀ।
ਦੁੱਧ ਕੱਢ ਦੇ।
ਹਾਂ
ਵੇਖੀ ਵੇਖੀ, ਡਰਦੀ ਆ ਥੋੜਾ ਜਿਹਾ,
ਠੀਕ ਆ।
ਕੁਛ ਨਹੀਂ ਆਂਦੇ।
ਬਾਕੀ ਝੋਟੀ ਚੰਗੀ ਹੈ ਨਾ, ਫੁੱਲ ਵਜਨ ਵਾਲੀ ਆ।
ਝੋਟੀ ਬਹੁਤ ਚੰਗੀ। ਹਾਂਜੀ ਹਾਂਜੀ, ਦੁੱਧ ਵੀ ਚੰਗਾ ਦਿੱਤਾ ਇਹਨੇ ਪਹਿਲੇ ਸੂਏ, ਆਪਾਂ ਰਿਸ਼ਤੇਦਾਰਾਂ ਤੋਂ ਲਈ ਆਪਣੇ ਸੰਗਤਪੁਰੇ, ਬਹੁਤ ਵਧੀਆ ਦੁੱਧ ਦਿੱਤਾ ਜੀ।
ਅੱਛਾ ਜੀ, ਕਿੰਨਾ ਕੁ ਰਿਹਾ ਦੁੱਧ ਪਹਿਲੇ ਸੂਏ?
ਦੁੱਧ 12-13 ਕਿਲੋ ਤੱਕ ਆਂਦੇ ਵੀ ਚੋ ਲਿਆ। ਹਾਂਜੀ ਹਾਂਜੀ, ਦੇ ਦੋਗੇ ਦੁੱਧ ਬਹੁਤ ਚੰਗਾ ਦੁੱਧ ਦਿੱਤਾ।
12-13 ਕਿਲੋ,
ਹਾਂਜੀ ਹਾਂਜੀ, ਜਾਤ ਚੰਗੀ ਆ।
ਬਿਲਕੁਲ। ਸੋ ਵੱਡੀ ਦੋਸਤੋ ਬਿਲਕੁਲ ਝੋਟੀ ਆ, ਠੀਕ ਆ।
ਹਾਂਜੀ
ਤੇ ਜਾਤ ਆ ਬਿਲਕੁਲ ਬਰੀਡ ਨਸਲ ਵਾਲੀ ਆ ਤੇ ਦੁੱਧ ਨਾਰਮਲੀ 12 ਤੋਂ ਪਲੱਸ ਹੀ ਚੱਲਣਾ ਚਾਹੀਦਾ ਜਿੱਡੀ ਦੋਸਤੋ, ਠੀਕ ਆ, ਹਾਈਟ ਕੱਦ ਦੀ ਮਾਲਕ ਆ।
ਹਾਂਜੀ ਹਾਂਜੀ,
ਤੇ ਥਣ ਤੁਹਾਨੂੰ ਵੀ ਪੂਰਾ ਤੁਸੀਂ ਵੇਖੋ ਤੇ ਬਿਲਕੁਲ ਵੇਥਾ ਵਿੱਚ। ਆਹ ਦੇਖੋ ਜੀ,
ਹੋ ਜਾ ਉਧਰ ਸਿੱਧੀ।
ਠੀਕ ਆ। ਅੱਛਾ ਵੀਰ ਗੁਰਪ੍ਰੀਤ, ਇਹ ਕੀ ਮੁੱਲ ਕਰਦੇ ਆ ਫਿਰ ਲੈਣ ਦੇਣ ਵਾਲੀ ਗੱਲਬਾਤ?
ਮੁੱਲ ਇਹਦਾ ਵੀਰ ਜੀ 1.5 ਆ।
ਹਾਂਜੀ,
ਹਾਂਜੀ, ਮਾਨ ਤਾਨ ਹੋ ਜੂ ਪੂਰਾ ਲੱਖ ਚ।
1.5 ਚੋਂ ਹੈ, ਲੱਖ ਲੁੱਕ ਦੇ
ਹਾਂਜੀ ਹਾਂਜੀ ਹਾਂਜੀ, ਛੋਟ ਛੱਪਾ ਹੋ ਜੂ।
ਲੱਖ ਚੋਂ ਵੀ ਹੈ, ਠੀਕ ਹੈ ਜੀ।
ਹਾਂਜੀ ਹਾਂਜੀ, ਬਣ ਨਾਲੋਂ ਝੋਟੀ ਬਹੁਤ ਚੰਗੀ ਬਣੂਗੀ। ਹਾਂਜੀ
ਬਿਲਕੁਲ ਲੱਖ ਦੇ ਵਿੱਚੋਂ ਵੀ ਦੋਸਤੋ ਮਾਨਤਾਨ ਹੋ ਜਾਊਗਾ, ਛੋਟ ਛੱਪਾ ਹੋ ਜਾਊ, ਠੀਕ ਆ, ਵਜਨ ਲੋਡ ਵਾਲੀ, ਠੀਕ ਹੈ ਜੀ। ਤੇ ਪਸੰਦ ਆਊਗੀ। ਤੇ 1.5 ਜਿਹੜੀ ਡਿਮਾਂਡ ਆ, ਵਿੱਚੋਂ ਲੱਖ ਦੇ ਮਾਨਤਾਨ ਹੋ ਜਾਊਗਾ, ਠੀਕ ਆ। ਇਸ ਤੋਂ ਬਾਅਦ ਇੱਕ ਦੋਸਤੋ ਬਿਲਕੁਲ ਦੋ ਜਿਹੜੀਆਂ ਤੁਹਾਨੂੰ ਆਪਾਂ ਮੱਝਾਂ ਦਿਖਾਉਣੀਆਂ, ਬਿਲਕੁਲ ਤਾਜ਼ੀਆਂ ਸੂਈਆਂ ਨੇ, ਨਾਲ ਬੱਚੇ ਆ, ਪ੍ਰੋਪਰ ਦੁੱਧ ਤੇ ਆ ਜਾਂ ਬੌਲੇ ਤੇ ਪੁੱਛ ਲੈਂਦੇ ਆ। ਅੱਛਾ ਵੀਰ, ਇਹ ਸੂਏ ਕਿੰਨਵੇਂ ਸੂਈ ਆਪਣੇ ਕੋਲ?
ਵੀਰ ਜੀ, ਇਹ ਤੀਜੇ ਸੂਏ ਸੂਈ ਆ, ਅੱਜ 10ਵਾਂ ਦਿਨ ਸੂਈ ਨੂੰ ਇਹਨੂੰ।
ਆ 10ਵਾਂ ਦਿਨ, ਠੀਕ ਆ,
ਹਾਂਜੀ, ਤੇ ਕੱਟਾ ਇਹਦੇ ਮਗਰ ਆ।
ਠੀਕ ਆ ਜੀ।
ਹਾਂਜੀ ਹਾਂਜੀ, ਆਹ ਬੋਲਾ ਕੱਟਾ ਜੀ।
10ਵਾਂ ਦਿਨ ਆ, ਮਗਰ ਕੱਟਾ ਗਿਆ। ਆਹ ਕੱਟਾ, ਆਹ ਬੋਲਾ ਦੋਸਤੋ, ਆਹ ਕੱਟਾ ਹੈਗਾ, ਠੀਕ ਆ ਜੀ।
ਆਹ ਦੇਖ ਲਓ, ਠੀਕ ਆ। ਠੀਕ ਆ, 10 ਕੁ ਦਿਨਾਂ ਦੀ ਸੂਈ ਹੈ ਤੇ ਦੁੱਧ ਹੁਣ ਕਿੰਨਾ ਕੁ ਥੱਲੇ ਹੈਗਾ ਥੱਲੇ?
ਦੁੱਧ ਵੀਰ ਜੀ 12 ਲੀਟਰ ਆ।
ਆ
ਦੋ ਥਾਂ ਅਸੀਂ ਬੱਚੇ ਨੂੰ ਅਗਲੇ ਚੰਘਾ ਕੇ ਤੇ ਮਗਲੇ ਥਾਂ 5 ਕਿਲੋ ਇੱਕ ਟਾਈਮ ਦਾ ਚੋਣੇ।
12 ਲੀਟਰ ਹੈਗਾ ਜੀ।
ਹਾਂਜੀ, 12 ਹੈਗਾ ਜੀ ਪੱਕਾ।
ਅਗਲੇ ਮਤਲਬ ਕਿ ਬੱਚੇ ਨੂੰ ਆਪਾਂ ਪਿਆ ਦਿੰਦੇ ਆ।
ਹਾਂਜੀ, 12 ਤੋਂ ਵਧੂਗਾ ਜੇ ਪੱਕਾ ਆਪਾਂ ਤੋਰੀਏ, 12 ਆਪਾਂ ਗਰੰਟੀ ਦੇਵਾਂਗੇ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਦੁੱਧ ਵਧੂਗੀ ਜੀ। ਹਾਂਜੀ
ਸੋ ਮਗਰਲੇ ਵੀਰਾਂ ਦਾ ਵੀ ਆਪਾਂ ਦੁੱਧੋਂ ਜਿਹੜੀ ਮਗਰਲੇ ਥਣਾਂ ਦੀ ਦੁੱਧ ਚਵਾਈ ਕਰੀਦੀ ਆ। ਅਗਲੇ ਥਣ ਜਿਹੜੇ ਦੋਸਤੋ ਬੱਚੇ ਨੂੰ ਬਿਲਕੁਲ ਦੁੱਧ ਪਿਆ ਦਈਦਾ, ਠੀਕ ਆ। ਤੇ ਸੂਆ ਤੀਜਾ ਮੰਨ ਲੈਣਾ ਹੈ ਨਾ ਜੀ, ਤੀਜਾ ਸੂਆ, ਠੀਕ ਆ ਜੀ।
ਹਾਂਜੀ, ਤੀਜਾ।
10 ਦਿਨਾਂ ਦੀ ਸੂਈ ਆ, ਤੀਜਾ ਸੂਆ। ਬਾਕੀ ਚਵਾਈ ਕੋਈ ਵੀਰ 2 ਟਾਈਮ ਕਰ ਲਿਓ, 3 ਟਾਈਮ ਕਰ ਲਿਓ। ਸੋ ਜੋ ਦੱਸਿਆ ਗਿਆ ਦੋਸਤੋ ਉਹ ਬਿਲਕੁਲ ਤੁਸੀਂ ਆਪਦਾ ਵੈਰੀਫਾਈ ਕਰ ਲਿਓ, ਠੀਕ ਆ। ਵਜਨ ਲੋਡ ਪੂਰਾ ਤੇ ਨੀਲੀ ਦੇ ਵਿੱਚ ਦੋਸਤੋ ਜਿਹੜੀ ਇਹ ਮੱਝ ਆ ਜਾਂਦੀ, ਠੀਕ ਆ। ਵਜਨ ਲੋਡ ਮੁੱਲ ਕੀ ਕਰਦੇ ਆ?
ਵੀਰ ਜੀ ਮੁੱਲ ਇਹਦਾ 95,000 ਰੁਪਈਆ ਵਾ, 92,000 ਦੀ ਦੇ ਦਾਂਗੇ।
ਹਾਂ ਹਾਂ, 92 ਦੇ, ਠੀਕ ਆ।
ਹਾਂਜੀ,
ਬਾਕੀ ਚਵਾ ਦਾ ਜ਼ਰੂਰ ਦੱਸ ਦਿਓ ਕਿਉਂਕਿ ਸੂਈ ਸਵਾਈ ਆ ਮੱਝ ਆਪਣੇ ਕੋਲ, ਪੋਲੀ ਚਵਾਈ ਆ, ਕੋਈ ਧਾਰ ਭੂਰ ਛੱਟਾ ਕਿਸੇ ਤਰ੍ਹਾਂ?
ਚਵਾ ਵਧੀਆ ਵੀਰ ਜੀ। ਹਾਂ, ਜਿਆਦੀ ਵੀ ਪੋਲੀ ਨਹੀਂ ਆ, ਉਤਰਾ ਵਧੀਆ ਚਵਾਈ, ਏਡੀ ਗੱਲ ਨਹੀਂ, ਬਹੁਤ ਵਧੀਆ।
ਅੱਛਾ, ਨਾਰਮਲੀ ਕੋਈ ਵੀਰ ਬੰਦਿਆਂ ਦੀ ਗੱਲ ਕਰ ਲਈਏ, ਉਹਨਾਂ ਤੋਂ ਜਿਹੜੀ ਨਾਰਮਲੀ ਚਵਾਈ ਵਧੀਆ ਹੁੰਦੀ ਆ, ਠੀਕ ਆ।
ਹਾਂਜੀ ਹਾਂ, ਹਾਂਜੀ, ਹੁੰਦੀ ਹੁੰਦੀ ਚਵਾਈ।
ਤੇ ਚਵਾਈ ਜਿਹੜੀ ਆ ਦੋਸਤੋ ਬਿਲਕੁਲ ਨਾਰਮਲ ਕੋਈ ਵੀਰ ਸਮਝ ਸਕਦਾ, ਠੀਕ ਆ। ਤੇ ਨਾ ਬਾਹਲੀ ਪੋਲੀ ਕਹਿਣ ਤੋਂ ਭਾਵੇਂ ਨਾ ਹੀ ਕਰਨੀ, ਠੀਕ ਆ। ਵਿੱਚ ਵਿਚਾਲਿਆ ਜਾ ਵੀ ਜਿਵੇਂ ਨਾਰਮਲੀ ਆਪਾਂ ਮੋਸਟਲੀ ਚਵਾਈ ਕਰਦੇ ਆ, ਠੀਕ ਆ।
ਹਾਂਜੀ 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 ਹਾਂਜੀ,
ਤੇ ਭੂਰ ਛੱਟੇ ਤੋਂ ਬਿਨਾਂ ਹੈਗੀ ਆ, ਤਸੱਲੀ ਤੁਸੀਂ ਕਰ ਲਿਓ, ਠੀਕ ਆ ਜੀ। ਬਿਲਕੁਲ ਮੋਟੀ ਧਾਰ ਆ, ਚਵਾਈ ਇੱਕ ਨੰਬਰ ਆ, ਠੀਕ ਆ ਜੀ।
ਪਸਮਾ ਚਵਾ ਬਹੁਤ ਵਧੀਆ। ਹਾਂਜੀ
ਤੇ ਇਸ ਤੋਂ ਬਾਅਦ ਆਪਣਾ ਅਗਲਾ ਐਨੀਮਲ ਜੀ,
ਹਾਂਜੀ, ਆਹ ਵੀਰ ਜੀ ਮੱਝ ਆਪਣੇ ਤੋਂ।
ਠੀਕ ਆ। ਅਗਲੀ ਮੱਝ ਦੋਸਤੋ ਚੌਥੇ ਨੰਬਰ ਤੇ ਆਪਾਂ ਜਿਹੜੀ ਤੁਹਾਨੂੰ ਦਿਖਾ ਰਹੇ ਹਾਂ, ਇਹ ਵੀ ਬਿਲਕੁਲ ਸੂਈ ਸਵਾਈ ਆ, ਤਾਜ਼ੀ ਸੂਈ ਆ, ਮਹੀਨੇ ਦੀ।
ਹਾਂਜੀ, ਇਹ ਮਹੀਨੇ ਦੀ ਸੂਈ ਜੇ। ਹਾਂਜੀ, ਮਹੀਨੇ ਦੀ। ਕੱਟਾ ਲੋਹਾ ਮਗਰ ਕੱਟਾ ਜੀ ਇਹਦੇ, ਲੋਹਾ ਕੱਟਾ।
ਲਿਓ ਜੀ, ਬੱਚਾ ਮਗਰ ਕੀ ਆ ਕਹਿੰਦੇ ਆ ਲਓ ਜੀ, ਲੋਹਾ ਕਟਾ ਬਿਲਕੁਲ ਆ ਵੇਖੋ ਜੀ, ਠੀਕ ਆ।
ਹਾਂਜੀ,
ਮਗਰ ਕੱਟਾ ਮੇਲ ਕਾਫ ਆ, ਬੱਚੇ ਦਾ ਅੰਦਾਜ਼ਾ ਤੁਸੀਂ ਆਹ ਲਾ ਲਿਓ, ਠੀਕ ਆ ਜੀ। ਇੱਕ ਮਹੀਨੇ ਦਾ ਜਿਹੜਾ ਸੂਆ ਹੈਗਾ, ਠੀਕ ਆ। ਆਹ ਦੇਖੋ, ਠੀਕ ਆ। ਅੱਛਾ, ਇਹ ਸੂਆ ਕਿੰਨਵਾਂ ਜੀ?
ਸੂਆ ਤੀਜਾ ਵੀਰ ਜੀ।
ਤੀਜੇ ਸੂਬੇ ਆ, ਠੀਕ ਆ।
ਹਾਂਜੀ,
ਤੇ ਦੁੱਧ ਹੁਣ ਇਹਦੇ ਥੱਲੇ ਕਿੰਨਾ?
ਦੁੱਧ ਵੀਰ ਜੀ ਪਹਿਲਾਂ ਤੇ 9 ਕਿਲੋ ਸੀ ਤੇ ਆਪਣੇ ਤੋਂ ਆਈ ਮੱਝ ਪਰਸੋਂ ਹੀ, ਇਹਨੇ ਮਗਰ ਨਾ ਘਰ ਦਾ ਕੀਤਾ ਤੇ ਹੁਣ 7 ਕਿਲੋ ਪੱਕਾ ਦੁੱਧ ਹੋਊਗਾ।
ਹਾਂ, 7 ਕਿਲੋ,
ਹਾਂ, ਘਰ ਆਊ 2 ਦਿਨਾਂ ਦੁੱਧ, ਹੁਣ ਜੀ ਲਾਈ ਅੱਜ।
ਠੀਕ ਆ। ਕਈ ਨਾ ਪਸ਼ੂ ਉਧਰ ਉਧਰ ਜਾ ਕਰਦਾ ਨਾ, ਉਧਰ ਜਾਂਦਾ ਪਸ਼ੂ।
ਹਾਂਜੀ ਹਾਂਜੀ, ਉਧਰ ਕਈ ਡੰਗਰ। ਹਾਂਜੀ,
ਤੇ ਬਿਲਕੁਲ ਜਿਹੜਾ ਦੋਸਤੋ ਪਸ਼ੂ ਕੱਲ੍ਹ ਆਇਆ ਉਹਦਾ ਉਸ ਹਿਸਾਬ ਨਾਲ ਦੁੱਧ ਦੱਸਿਆ ਜਾਂਦਾ। ਬਾਕੀ ਅੱਗੇ ਸੇਵਾ ਕੋਈ ਵੀਰ ਚੰਗੀ ਕਰ ਲੂਗਾ ਤੇ ਮਹੀਨੇ ਦਾ ਜਿਹੜਾ ਦੋਸਤੋ ਕੋਈ ਜ਼ਿਆਦਾ ਸਮਾਂ ਨਹੀਂਗਾ, ਠੀਕ ਆ। ਤੇ ਪਸ਼ੂ ਵੈਸੇ ਦੁੱਧੋਂ ਹੀ ਵਾਧਾ ਚੱਲਦਾ, ਠੀਕ ਆ ਜੀ। ਦੁੱਧ ਪਸ਼ੂ ਦਾ 25 ਦਿਨਾਂ ਮਹੀਨੇ ਤੱਕ ਜਿਹੜਾ ਵਾਧਾ, ਠੀਕ ਆ।
ਚੌਂ ਚਾਣ ਬਹੁਤ ਚੰਗੀ।
ਚੋਣ ਚਵਾਈ ਇੱਕ ਨੰਬਰ, ਠੀਕ ਆ।
ਹਾਂਜੀ, ਪੋਲੀ ਬਹੁਤ ਚੰਗੀ ਚਵਾਈ, ਪੱਕਾ ਪੱਕਾ ਜੀ, ਪੱਕਾ ਹੋਊਗਾ।
7 ਕਿਲੋ ਦੱਸਤਾ ਨਾ ਜੀ, 7 ਕਿਲੋ ਜਿਹੜਾ ਦੋਸਤੋ ਬਿਲਕੁਲ ਦੁੱਧ ਹਾਜ਼ਰ ਆ। ਕੋਈ ਵੀਰਾਂ ਦੀ ਚਵਾਈ ਕਰ ਲੇ, ਇੱਕ ਟਾਈਮ ਦੋ ਟਾਈਮ ਕਰ ਲੇ, ਠੀਕ ਆ, ਠੀਕ ਆ।
ਕਰ ਆਊ 2 ਦਿਨਾਂ ਦੁੱਧ ਫਿਰ 8-9 ਕਿਲੋ।
ਨਵੀਂ ਥਾਂ ਪਸ਼ੂ ਜਿਹੜਾ ਦੋਸਤੋ ਆਉਂਦਾ, ਕਈ ਵਾਰਾਂ ਤੁਹਾਨੂੰ ਪਤਾ ਪਸ਼ੂ ਉੱਧਰ ਉੱਧਰ ਜਾਂਦਾ, ਪਸ਼ੂ ਕਿਹਨਾਂ ਘਰੋਂ ਬਹੁਤ ਘੱਟ ਨਿਕਲਿਆ ਹੁੰਦਾ ਤੇ ਪਹਿਲੀ ਵਾਰੀ ਪਸ਼ੂ ਕਿਹਨਾਂ ਨਿਕਲਿਆ ਹੁੰਦਾ ਘਰਾਂ ਦੇ ਵਿੱਚੋਂ। ਆਮ ਜਦੋਂ ਆਪਾਂ ਘਰੇਲੂ ਘਰਾਂ ਦੇ ਵਿੱਚੋਂ ਪਸ਼ੂ ਕੋਈ ਖਰੀਦਦਾ ਵੀਰ, ਤੇ ਨਵੀਂ ਥਾਂ ਪਹਿਲੀ ਵਾਰੀ ਜਦੋਂ ਪਸ਼ੂ ਜਾਂਦਾ ਥੋੜ੍ਹਾ ਜਿਹਾ, ਠੀਕ ਆ, ਉੱਧਰ ਜਾਂਦਾ, ਉਸ ਹਿਸਾਬ ਨਾਲ ਦੁੱਧ ਵੀ ਕਿਤੇ ਨਾ ਕਿਤੇ ਘਟਾ ਜਾਂਦਾ, ਠੀਕ ਆ। ਬਾਕੀ ਕਿਤੇ ਨਾ ਕਿਤੇ ਪੱਠੇ ਡੱਕੇ ਆ, ਉਹ ਵੀ ਆਪਾਂ ਕਹਿ ਲਈਏ ਵੀ ਇੱਕ ਦੋ ਥਾਂ, ਇੱਕ ਦਿਨ ਦੋ ਦਿਨ ਘੱਟੋ ਘੱਟ ਚੱਕਣ ਚੁੱਕਣ 'ਚ ਪਸ਼ੂ ਉਹ ਵੀ ਦੇਰੀ ਲਾ ਦਿੰਦਾ। ਬਾਕੀ ਦੁੱਧ ਤੇ ਪ੍ਰੋਪਰ ਆ ਜਾਊਗੀ, ਠੀਕ ਆ।
ਮੱਝ ਬਾਕੀ ਬਹੁਤ ਚੰਗੀ ਪਲੀ ਮੱਝ ਗੰਢ ਵਾਲੀ।
ਆਹ ਲਓ, ਬਾਕੀ ਥਣ ਥੁਣ ਦੀ ਸ਼ੇਪ ਚੰਗੀ ਆ, ਸਾਈਜ਼ ਚੰਗਾ, ਵਿੱਥ ਚੰਗੀ, ਠੀਕ ਆ। ਤੇ ਰਾਜੀ ਆ ਪੂਰੀ ਵਜਨ ਵਾਲੀ। ਤੇ ਇਹਦਾ ਫਿਰ ਮੁੱਲ ਅੱਜ ਕੀ ਰਹੂਗਾ ਜੀ?
ਅੱਜ ਮੁੱਲ ਇਹਦਾ ਵੀ ਜੀ 70,000 ਰੁਪਈਆ ਵਾ, 65,000 ਦੀ ਮੱਝ ਦੇ ਦਾਂਗੇ।
ਹਾਂ, 65 ਦੀ।
ਹਾਂਜੀ, 65 ਦੀ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ,
65,000 ਦੇ ਵਿੱਚ ਦੋਸਤੋ ਇੱਕ ਆਹ ਮੱਝ ਤੁਹਾਨੂੰ ਮਿਲ ਜੂਗੀ, ਠੀਕ ਆ। ਵੱਡੇ ਕੱਦ ਕਾਠ ਦੀ ਆ, ਜ਼ਿਕਰ ਆਪਾਂ ਕਰਤਾ, ਤੋੜ ਕੇ ਦਿਖਾਤੀ ਆ, ਤਸੱਲੀ ਬਖਸ਼ ਆ। ਦੁੱਧ 7 ਕਿਲੋ ਆ, ਠੀਕ ਆ, ਮਿੰਤੀ ਗਿਣਤੀ ਵਾਲਾ।
ਠੰਡੀ ਧੀਰੀ ਬਹੁਤ ਚੰਗੀ ਚਵਾ ਚਵਾ।
ਤੇ ਠੰਡੀ ਆ, ਸੀਲ ਸਾਊ ਆ, ਦੋਨੋਂ ਟਾਈਮ ਮਿਲਦੀ ਆ ਬਿਲਕੁਲ ਖੁਸ਼ ਹੋ ਕੇ।
ਹਾਂ ਹਾਂਜੀ ਹਾਂਜੀ ਬਿਲਕੁਲ ਜੀ, ਜਦੋਂ ਜਦੋਂ ਮਰਜ਼ੀ ਚਲੋ, ਭਾਵੇਂ 12 ਵਜੇ ਚਲੋ, ਭਾਵੇਂ ਜਦੋਂ ਮਰਜ਼ੀ ਚਲੋ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਕੋਈ ਗੱਲ ਹੀ ਨਹੀਂ।
ਸੋ ਚਵਾਈ ਜਿਹੜੀ ਆ ਦੋਸਤੋ ਇੱਕ ਨੰਬਰ ਆ, ਦੋਨੋਂ ਟਾਈਮ ਖੁਸ਼ ਹੋ ਕੇ ਪਸ਼ੂ ਮਿਲਣ ਵਾਲਾ। ਤੇ ਜ਼ਰੂਰ ਤੁਸੀਂ ਗੱਲਬਾਤ ਕਰ ਲਿਓ। 65,000 ਹਾਂ ਨਾ ਜਿਹੜੀ ਗੱਲਬਾਤ ਹੈ। ਇੱਕ ਦੋਸਤੋ ਲਾਸਟ ਦੇ ਵਿੱਚ ਜ਼ਿਕਰ ਕੀਤਾ ਸੀ, ਸਟਾਰਟਿੰਗ ਤੋਂ ਜ਼ਿਕਰ ਕੀਤਾ ਸੀਗਾ ਵੀ ਇੱਕ ਝੋਟੀ ਜਿਹੜੀ ਆ ਦੋਸਤੋ ਲਾਸਟ ਦੇ ਵਿੱਚ ਤੁਹਾਨੂੰ ਦਿਖਾਵਾਂਗੇ, ਠੀਕ ਆ। ਬਿਨ ਬੱਚਿਓ ਆ। ਤੇ ਇਹਦਾ ਸੂਆ ਵੀਰ ਕਿੰਨਾ ਕੁ ਉੱਚਾ ਭਲਾ?
ਸੂਆ ਵੀਰ ਜੀ ਦੂਜਾ ਵਾ, ਇਹ ਨਾ ਸੂਈ ਸੀ 11 ਅਗਸਤ ਨੂੰ, ਜਿਹੜੀ ਸਹੀ ਆ, ਆਪਣੇ ਕੋਲ ਡਿਟੇਲ ਸਾਰੀ ਫੋਨ 'ਚ ਹੈਗੀ।
ਹਾਂ, ਅੱਛਾ ਆ ਜੀ,
ਹਾਂਜੀ, 11 ਤਰੀਕ ਨੂੰ 2 ਮਹੀਨੇ ਹੋਣੇ ਆ। ਇਹ ਸੂਪੀ ਸੀ ਗੱਡੀ ਤੇ ਆਈ ਕਰਕੇ ਕੋਈ ਕੱਚੀ ਇਹਨੇ ਬੱਚਾ ਮਰਿਆ ਦੇਤਾ ਸੀ 15 ਦਿਨ ਪਹਿਲੋਂ ਸੂਪੀ।
ਜੀ,
ਤੇ ਦੁੱਧ ਜਿਹੜਾ ਹੁਣ ਇਹ ਥੱਲੇ 7 ਕਿਲੋ ਆ, ਤੇ ਇੰਨੀ ਜ਼ਿਆਦਾ ਕੋਈ ਖੁਰਾਕ ਨਹੀਂ ਪਈ, ਤੇ ਇਹ ਦੂਜਾ ਸੂਆ ਜਾਣੀ ਸੂਈ ਹੈ।
ਹਾਂ ਹਾਂ, ਦੂਜਾ ਸੂਆ ਸੂਈ 2 ਕੁ ਮਹੀਨੇ ਦੇ ਲਾਗੇ ਤੱਕ ਹੋ ਗਿਆ।
ਹਾਂਜੀ, 11 ਤਰੀਕ ਨੂੰ ਸਹੀ 2 ਮਹੀਨੇ ਹੋਣੇ ਨੇ।
ਹਾਂ, 11 ਤੇ 11 ਅਕਤੂਬਰ ਨੂੰ ਦੋਸਤੋ 2 ਮਹੀਨੇ ਜਿਹੜੇ ਬਿਲਕੁਲ ਟਾਈਮ ਪੂਰਾ ਹੋ ਜਾਊ, ਠੀਕ ਹੈ ਜੀ।
ਹਾਂਜੀ, 11 ਅਗਸਤ ਨੂੰ ਸੂਈ।
11 ਅਗਸਤ ਦੀ ਸੂਈ ਆ ਤੇ 11 ਅਕਤੂਬਰ ਨੂੰ ਬਿਲਕੁਲ 2 ਮਹੀਨੇ ਪੂਰੇ ਹੋਣੇ।
ਹਾਂਜੀ ਹਾਂਜੀ,
ਬੱਚਾ ਮਰ ਗਿਆ ਸੀ, ਕਾਰਨ ਕੁਝ ਵੀ ਹੋ ਸਕਦਾ, ਠੀਕ ਆ। ਤੇ ਆਪ ਇਹ ਝੋਟੀ ਪਹਿਲਾਂ ਕਿ ਦੂਜੇ ਸੂਬੇ?
ਦੂਜੇ ਜੀ, ਦੂਜੇ।
ਦੂਜੇ ਸੂਬੇ ਆ। ਤੇ ਹੁਣ 7 ਕਿਲੋ ਹੁਣ ਚਵਾ ਦਾਂਗੇ।
ਹਾਂਜੀ, ਦੂਜੇ ਸੂਈ। ਹਾਂਜੀ, 7 ਕਿਲੋ ਦੁੱਧ ਚਵਾ ਦਾਂਗੇ
ਤੇ ਅੱਛਾ, ਦੋਨੋਂ ਟਾਈਮ ਬਾਈ ਗੁਰਪ੍ਰੀਤ ਤੁਸੀਂ ਕਹਿੰਦੇ ਸੀ ਵੀ ਟੀਕਾ ਲੈਂਦੀ ਆ।
ਵੀਰ ਜੀ। ਜੇ ਤੈਨੂੰ ਪਹਾੜਾ ਹਰਿਆ ਹੁਰਿਆ ਪਾ ਦਈਏ, ਚੋਖਰ ਮਿੰਟ ਬਹਿ ਜਾਈਏ, ਪਸਮ ਆਉਂਦੀ, ਇਸ ਤਰ੍ਹਾਂ ਵੀ ਚਵਾ ਦਾਂਗੇ, ਪਰ ਕਈ ਵਾਰ ਸਾਨੂੰ ਛੇਤੀ ਹੋਣ ਕਰਕੇ ਟੀਕਾ ਲਾ ਲਈਦਾ।
ਹਾਂਜੀ ਹਾਂਜੀ, ਅੱਛਾ। ਆ ਕਈ ਵਾਰ ਕਾਹਲੀ ਹੁੰਦੀ ਆਪ ਨੂੰ ਵੀ ਹਨਾ, ਬਿਲਕੁਲ ਬਿਲਕੁਲ, ਉਹਦੇ ਕਰਕੇ ਆਖੀਦਾ ਵੀ ਔਨ the support ਉਸੇ ਵੇਲੇ ਟੀਕਾ ਲਾ ਕੇ ਪਸਮਾ ਹੋ ਜਾਊਗਾ।
ਹਾਂ, ਪੱਠੇ ਨਹੀਂ ਨਾ ਹੈਗੇ। ਹਾਂਜੀ, ਤੇ ਮਿਲ ਪੈਂਦੀ ਆ। ਬਾਕੀ ਬਾਲਟੀ ਰੱਖ ਕੇ ਚੋਣਾ ਵਾ, ਇਹ ਨਹੀਂ ਲੱਤਾਂ ਮਾਰੂਗੀ ਜਾਂ ਪਹਾੜਿਆ ਟੀਕਾ ਲਾ ਲਿਆ, ਪਹਾੜਾ ਪਾ ਲਿਆ ਬਾਲਟੀ 'ਚ, ਜਿਸ ਤਰ੍ਹਾਂ ਮਰਜ਼ੀ ਚੋਵੇ।
ਹਾਂਜੀ, ਠੀਕ ਆ। ਇਹਦਾ ਮੁੱਲ ਕੀ ਰਹੂਗਾ ਫਿਰ ਗੱਲਬਾਤ ਜੇਕਰ ਕੋਈ ਵੀਰ ਕੰਟੈਕਟ ਕਰਦਾ ਤੁਹਾਡੇ ਨਾਲ ਤੇ?
ਮੁੱਲ ਇਹਦਾ ਵੀਰ ਜੀ ਹੁਣ ਚਲੋ ਉਸ ਤਰ੍ਹਾਂ ਤੇ ਝੋਟੀ ਮਹਿੰਗੀ ਸੀ, ਤੁਹਾਨੂੰ ਵੀ ਪਤਾ ਵਾ, ਤੇ ਰਕਮ ਵਾਲੀ ਝੋਟੀ 60,000 ਰੁਪਈਆ, 58,000 ਦੀ ਦੇ ਦਾਂਗੇ, ਛੋਟ ਛੱਪਾ।
ਹਾਂਜੀ ਹਾਂਜੀ, 60 58,000 ਦੀ।
ਹਾਂਜੀ, 58,000 ਦੇ ਦਾਂਗੇ।
ਲਓ ਵੀ ਦੋਸਤੋ, 58,000 ਦੀ ਇਹ ਝੋਟੀ ਮਿਲ ਜੂਗੀ ਜਿਹੜਾ ਵੀਰ ਟਿਕਾ ਲਊਗਾ।
ਹਾਂਜੀ,
ਵੈਸੇ ਬਿਲਕੁਲ ਟਿਕੀ ਟਿਕਾਈ ਆ ਵੀ ਕਾਹਲੀ ਹੋਣ ਕਰਕੇ ਵੀ ਟੀਕਾ ਲਾਉਣਾ ਪੈਂਦਾ, ਥੋੜਾ ਹੌਸਲੇ ਨਾਲ ਜਿਹੜਾ ਦੋਸਤੋ 2-4 ਦਿਨ ਵੀਰ ਟਿਕਾ ਲਊਗਾ ਤੇ ਬਿਲਕੁਲ ਪਹਾੜੇ ਵੰਡੇ ਚਾਰ ਤੇ ਜਿਹੜੀ ਆ ਤੁਸੀਂ ਮਿਲਣ ਵੀ ਲਾ ਸਕਦੇ ਜੇ, ਕੋਈ ਵੱਡੀ ਗੱਲ ਨਹੀਂ ਹੈਗੀ ਕਿ ਵੈਸੇ 2 ਕੁ ਮਹੀਨੇ ਦਾ ਜਿਹੜਾ ਲਾਗੇ ਤੱਕ ਜਿਹੜਾ ਬਿਲਕੁਲ ਸਮਾਂ ਹੋ ਚੱਲਿਆ, ਠੀਕ ਆ, ਸੂਈ ਨੂੰ। ਬਾਕੀ ਚਵਾਈ ਚਵੂਈ ਵਧੀਆ ਨਾ ਥਣਾ ਚੌਂ ਦੀ, ਠੀਕ ਆ, ਚੌਂ ਥਣਾਂ ਦੀ ਚਵਾਈ ਪੋਲੀ ਆ, ਕੋਈ ਭੂਰ ਨਹੀਂ, ਕੋਈ ਛਟਾ ਨਹੀਂ।
ਚਵਾਈ ਵੀਰ ਜੀ ਬਹੁਤ ਪੋਲੀ, ਕੋਈ ਪੂਰ ਛੱਟਾ ਨਹੀਂ। ਹਾਂਜੀ,
ਤੇ ਇਹ ਝੋਟੀ ਦੋਸਤੋ ਲਾਸਟ ਦੇ ਵਿੱਚ।
2 ਦਿਨ ਕੋਈ ਵੀਰ ਆਵੇ, ਜਿੰਨੇ ਵੀ ਕੋਈ ਗੱਲ ਨਹੀਂ, ਤਸੱਲੀ ਕਰਨ, ਜੇ ਗਰੰਟੀ ਤੇ ਤੇ ਗਰੰਟੀ ਹੋਊਗੀ, ਉਹ ਨਹੀਂ ਕੋਈ ਚੱਕਰ, ਸਚਾਈ ਹੋਊ, ਰੋਜ਼ ਮਾਲ ਵੇਚੀਦਾ।
ਆਹ ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ,
ਲਓ ਵੀ ਦੋਸਤੋ, ਠੀਕ ਆ, ਇਹ ਪਸ਼ੂ ਅੱਜ ਜਿਹੜੇ ਤੁਹਾਨੂੰ ਦਿਖਾਉਣੇ ਸੀਗੇ ਖਾਸ ਤੌਰ ਤੇ, ਠੀਕ ਆ। ਥੋੜਾ ਵੀਰ ਗੁਰਪ੍ਰੀਤ ਨੂੰ ਹਿੱਕ ਕੇ ਦਿਖਾ ਦੇ ਅੱਜ, ਖੋਲਣ ਨੂੰ ਆਪਾਂ ਬੇਸ਼ੱਕ ਰਹਿਣ ਦੇਈਏ ਜੇ ਭੱਜਦਾ ਪਸ਼ੂ ਨਾ ਹੋਵੇ, ਥੋੜਾ ਤੋੜ ਦੇ ਅੱਜ, ਕੋਈ ਗੱਲ ਨੀ, ਤੋੜ ਦੇ ਅੱਜ।
ਖੋਲ ਦੇ, ਖੋਲ ਨਹੀਂ, ਕੋਈ ਨਹੀਂ, ਖੋਲ।
ਆਹ ਦੇਖੋ ਜੀ, ਠੀਕ ਆ। ਤੇ ਮੱਝਾਂ ਦੋਸਤੋ ਜਿੰਨੀਆਂ ਵੀ ਆ ਸਾਰੀਆਂ ਚੰਗੀਆਂ, ਦੋ ਸੂਈਆਂ ਸਵਾਈਆਂ ਚੰਗੀਆਂ ਨੇ, ਠੀਕ ਆ। ਤੇ ਜਿਹੜੀਆਂ ਗੱਭਣ ਨੇ ਉਹ ਵੀ ਬਹੁਤ ਸੋਹਣੀਆਂ ਝੋਟੀਆਂ ਮੱਝਾਂ ਦੂਜੇ ਦੂਜੇ ਸੂਏ ਜਿਹੜੀਆਂ ਦੋਸਤੋ, ਠੀਕ ਆ, ਸੋਹਣੀਆਂ, ਠੀਕ ਆ ਜੀ।
ਕੱਲ੍ਹ ਹੀ ਬਹੁਤ ਚੰਗੀਆਂ, ਕੱਲ੍ਹ ਵੀ ਅੱਗੀਆਂ 2 ਮੱਝਾਂ। ਹਾਂਜੀ,
ਆਹ ਦੇਖੋ, ਠੀਕ ਆ।
ਥੋੜਾ ਫੜ ਲਈ ਘੁੱਟ ਕੇ, ਘੁੱਟ ਕੇ ਫੜ ਲਈ।
ਲਿਆਓ ਲਿਆਓ, ਕੋਈ ਨਹੀਂ, ਠੀਕ ਆ।
ਹੌਲੀ ਜਿਹੀ ਲੈ ਚੱਕੋ।
ਸੋ ਥੋੜਾ ਜਿਹਾ ਉਪਰਾ ਕਰਕੇ ਪਸ਼ੂ ਜਿਹੜਾ ਦੋਸਤੋ ਕਿਤੇ ਨਾ ਕਿਤੇ ਡਰਦਾ ਜ਼ਰੂਰ ਆ, ਠੀਕ ਆ। ਠੀਕ ਹੈ ਜੀ। ਤੇ 58,000 ਦੀ ਜਿਹੜੀ ਆ ਦੋਸਤੋ ਇਹ ਤੁਹਾਨੂੰ ਝੋਟੀ ਮਿਲ ਜੂਗੀ, ਠੀਕ ਆ। ਸੋ ਜ਼ਰੂਰ ਤੁਸੀਂ ਕੰਟੈਕਟ ਕਰ ਲਿਓ। ਤੇ ਦੋ ਤੁਹਾਨੂੰ ਅੱਜ ਮੱਝਾਂ ਜਿਹੜੀਆਂ ਆਪਾਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਉਹ ਦਿਖਾਤੀਆਂ ਨੇ। ਦੋ ਗੱਬਣ ਬਿਲਕੁਲ ਤਿਆਰ ਬਰ ਤਿਆਰ, ਠੀਕ ਆ। ਲੋਹੀ ਦੇ ਵਿੱਚ ਆ ਇੱਕ ਝੋਟੀ ਬਿਲਕੁਲ ਜਿਹੜੀ ਦੋਸਤੋ ਬਿਲਕੁਲ ਮੁੰਦਰੀ ਜਿਹੜੀ ਝੋਟੀ ਆ, ਆਹ ਦਿਖਾਤੀ ਤੁਹਾਨੂੰ ਪਹਿਲੇ ਨੰਬਰ ਤੇ, ਠੀਕ ਆ। ਹਾਈਟ ਕੱਦ ਬਹੁਤ ਸੋਹਣਾ ਝੋਟੀ ਦਾ, ਵਜਨ ਵਜੂਦ ਵਾਲੀ ਆ ਪੂਰੀ। ਤੇ ਜਿਹੜੇ ਵੀਰ ਨੇ ਬਿਲਕੁਲ ਖਾਸ ਚੀਜ਼ ਦੇ ਜਿਹੜੇ ਪੈਸੇ ਭਰਨੇ ਆ ਦੋਸਤੋ, ਇਹੋ ਜਿਹੀ ਚੀਜ਼ ਦੇ ਤੁਸੀਂ ਖਰੀਦਣ ਦੇ ਚਾਹਵਾਨ ਇੱਛੁਕ ਹੋ ਤੇ ਤੁਸੀਂ ਇਸ ਝੋਟੀ ਦਾ ਸੌਦਾ ਕਰ ਸਕਦੇ ਜੀ। ਨੰਬਰ ਵੀਰ ਗੁਰਪ੍ਰੀਤ ਜ਼ਰੂਰ ਆਪਣੇ ਬੋਲ ਗਏ।
ਹਾਂਜੀ, ਨੰਬਰ ਵੀਰ ਜੀ 95925 76010, ਗੁਰਪ੍ਰੀਤ ਸਿੰਘ ਨਾਮ ਮੇਰਾ ਜੀ।
ਹਾਂਜੀ, ਬਿਲਕੁਲ।
ਹਾਂਜੀ।
ਤੇ ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।